ਹਾਂਜੀ, ਮੈਂ ਹਰਗੋਬਿੰਦ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਸਟੇਜ ਸਟੇਟ ਦੀ ਪ੍ਰੈਜ਼ੀਡੈਂਟ ਹਾਂ। ਅਸੀਂ ਆਂਗਣਵਾੜੀ ਵਰਕਰਾਂ ਹੈਲਪਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ, ਉਹਨਾਂ ਦੇ ਉੱਤੇ ਗੱਲਬਾਤ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਅਤੇ ਅਸੀਂ ਬਲਾਕ ਬਰਨਾਲਾ ਦੀ ਮੀਟਿੰਗ ਕਰ ਰਹੇ ਹਾਂ ਇੱਥੇ ਅਤੇ ਇਹ ਆਪਣੀ ਗੱਲਬਾਤ ਕਰ ਰਹੇ ਹਾਂ ਅਸੀਂ ਕਿ ਸਾਡੀਆਂ ਵਰਕਰ ਹੈਲਪਰ ਹੈ ਜਿਹੜੀ, ਉਹ ਕਿਹੜੀਆਂ ਸਮੱਸਿਆਵਾਂ ਨੂੰ ਫੇਸ ਕਰ ਰਹੀਆਂ।
ਕਿਹੜੀਆਂ ਕਿਹੜੀਆਂ ਸਮੱਸਿਆ ਤੁਹਾਡੇ ਸਾਹਮਣੇ ਆ ਰਹੀਆਂ?
ਹਾਂਜੀ, ਸਭ ਤੋਂ ਪਹਿਲੀ ਤਾਂ ਸਮੱਸਿਆ ਸਾਡੀ ਅੱਜ ਇਹੀ ਖੜ੍ਹੀ ਹੋਈ ਹੈ ਕਿ ਜਦੋਂ ਦੀ ਆਹ ਸਰਕਾਰ ਆਈ ਹੈ, ਖਾਸ ਕਰਕੇ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਬਹੁਤ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਅਤੇ ਆਂਗਣਵਾੜੀ ਵਰਕਰਾਂ ਨੂੰ ਵੀ ਇਹ ਕਿਹਾ ਗਿਆ ਕਿ ਅਸੀਂ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ। ਪਰ ਮੈਂ ਇੱਥੇ ਕਹਿਣਾ ਚਾਹੁੰਦੀ ਹਾਂ ਕਿ ਮਾਣ ਭੱਤਾ ਦੁੱਗਣਾ ਕਰਨਾ ਜਾਂ ਉਹ ਗੱਲਾਂ ਹੋਰ ਕਿਤੇ ਰਹਿ ਗਈਆਂ। ਅੱਜ ਸਾਡੀ ਹਾਲਤ ਇਹ ਹੋ ਗਈ ਕਿ ਪਿਛਲੇ ਤਿੰਨ ਸਾਲ ਤੋਂ ਕੰਟੀਨਿਊਸਲੀ ਆਂਗਣਵਾੜੀ ਵਰਕਰ ਹੈਲਪਰ ਦੀ ਹਾਲਤ ਇਹ ਹੈ ਕਿ ਜਿਹੜਾ ਮਾਣ ਭੱਤਾ ਮਿਲ ਰਿਹਾ ਸੀਗਾ, ਨਗੂਣਾ ਮਾਣ ਭੱਤਾ ਪਹਿਲਾਂ ਤਾਂ, ਅਤੇ ਉਹ ਵੀ ਜਿਹੜਾ ਉਹਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਵਰਕਰ ਹੈਲਪਰ ਨੂੰ ਇਹ ਲੱਗ ਰਿਹਾ ਵੀ ਸਾਨੂੰ ਕੋਈ ਪੰਜ ਹਜ਼ਾਰ ਜਾਂ ਤਿੰਨ ਹਜ਼ਾਰ ਰੁਪਏ ਮਾਣ ਭੱਤਾ ਮਿਲ ਰਿਹਾ, ਜਿਹੜਾ ਕਿ ਅੱਜ ਸਾਢੇ ਦਸ ਹਜ਼ਾਰ, ਗਿਆਰਾਂ ਹਜ਼ਾਰ ਰੁਪਏ ਦੇ ਕਰੀਬ ਬਣਦਾ। ਸੋ ਇਹ ਪਹਿਲੀ ਗੱਲ, ਸਾਡੀ ਜਿਹੜੀ ਮਹੀਨਾ ਕੰਮ ਕਰਦੇ ਉਹਦੀ ਪੇਮੈਂਟ ਹੀ ਪੂਰੀ ਨਹੀਂ ਕਰ ਸਕਦੇ ਇਹ, ਕਿ ਦੇ ਹੀ ਨਹੀਂ ਰਹੇ, ਤਨਖਾਹਾਂ ਹੀ ਨਹੀਂ ਟਾਈਮ 'ਤੇ ਦੇ ਰਹੇ, ਕਦੇ ਛੇ ਮਹੀਨੇ ਨਹੀਂ ਦਿੰਦੇ, ਕਦੇ ਚਾਰ ਮਹੀਨੇ ਨਹੀਂ ਦਿੰਦੇ, ਦਿੰਦੇ ਤਾਂ ਅੱਧੀਆਂ ਦਿੰਦੇ ਆ। ਆਂਗਣਵਾੜੀ ਵਰਕਰਾਂ ਜਿਹੜੀਆਂ ਉਹ ਰੈਂਟ ਨੂੰ ਤਰਸਦੀਆਂ, ਲੜ ਲੜ ਕੇ ਧਰਨੇ ਮੁਜ਼ਾਹਰੇ ਕਰੋ, ਤਨਖਾਹ ਲਓ, ਆਂਗਣਵਾੜੀ ਕੇਂਦਰਾਂ ਦਾ ਕਿਰਾਇਆ ਲਓ। ਅਤੇ ਰਾਸ਼ਨ ਦੀ ਹਾਲਤ ਇਹ ਹੈਗੀ ਹੈ ਕਿ ਜਿਹੜਾ ਰਾਸ਼ਨ ਆਂਗਣਵਾੜੀ ਕੇਂਦਰਾਂ ਦੇ ਵਿੱਚ ਸਾਫ਼ ਸੁਥਰਾ ਆਉਣਾ ਚਾਹੀਦਾ ਸੀ, ਵਧੀਆ ਆਉਣਾ ਚਾਹੀਦਾ ਸੀਗਾ, ਉਹ ਇੰਨਾ ਗੰਦਾ ਰਾਸ਼ਨ ਭੇਜਿਆ ਜਾ ਰਿਹਾ, ਲੋਕ ਲੈਣ ਤੋਂ ਮਨਾ ਕਰ ਰਹੇ ਆ ਉਸ ਰਾਸ਼ਨ ਨੂੰ ਕਿ ਅਸੀਂ ਲੈਣਾ ਨਹੀਂ। ਆਂਗਣਵਾੜੀ ਕੇਂਦਰ ਦੇ ਵਿੱਚ ਉਸ ਰਾਸ਼ਨ ਨੂੰ ਰੱਖਣ ਲਈ ਜਗ੍ਹਾ ਨਹੀਂ ਹੈਗੀ, ਇੱਦਾਂ ਡੰਪ ਕੀਤਾ ਜਾ ਰਿਹਾ। ਅਤੇ ਇਹ ਕਹਿ ਲਓ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਅਤੇ ਜਿਹੜਾ ਐਡਾ ਵੱਡਾ ਉਹ ਫੰਡ ਹੈਗਾ, ਪੰਤਾਲੀ ਸੌ ਕਰੋੜ ਰੁਪਏ ਦਾ ਫੰਡ ਹੈ ਜਿਹੜਾ ਆਂਗਣਵਾੜੀ ਕੇਂਦਰਾਂ 'ਚ ਰਾਸ਼ਨ ਆ ਰਿਹਾ, ਅਤੇ ਉਹਦੇ 'ਚ ਇੱਕ ਘਪਲਾ ਚੱਲ ਰਿਹਾ। ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਹੋਇਆ, ਵੇਰਕਾ ਤੋਂ ਵਾਪਸ ਲੈ ਲਿਆ, ਕਮਿਸ਼ਨ ਖੋਰੀ ਹੋ ਰਹੀ ਹੈ, ਪਰ ਸੁਣਨ ਵਾਲਾ ਕੋਈ ਨਹੀਂ। ਅਸੀਂ ਬਹੁਤ ਵੱਡੀ ਐਜੀਟੇਸ਼ਨ ਕੀਤੀ ਇਹਦੇ 'ਤੇ, ਅਤੇ ਪਰ ਸਰਕਾਰ ਦੀ ਕੋਈ ਸੁਣਵਾਈ ਨਹੀਂ। ਹਰ ਫਰੰਟ 'ਤੇ ਫੇਲ ਹੈ, ਭੱਤੇ ਦੇਣ 'ਚ ਫੇਲ ਹੈ, ਰਾਸ਼ਨ ਦਾ ਪੈਸਾ ਖਾਣ ਦੇ ਵਿੱਚ ਇਹ ਪੂਰਾ ਘਪਲੇਬਾਜ਼ੀ ਕਰ ਰਿਹਾ, ਬੈਨੀਫਿਸ਼ਰੀ ਦੀ ਸਿਹਤ ਨਾਲ ਵੀ ਖਿਲਵਾੜ ਕਰ ਰਿਹਾ, ਪਰ ਮੰਨਣ ਲਈ ਤਿਆਰ ਨਹੀਂ ਹੈਗੇ ਇਹ।
ਇਹਨਾਂ ਦੇ ਪਿੱਛੇ ਤੁਸੀਂ ਕਿਹਦਾ ਹੱਥ ਮੰਨਦੇ ਹੋ?
ਸਰਕਾਰ ਦਾ ਹੀ ਹੱਥ ਹੈ, ਹੋਰ ਕੀ। ਮੈਂ ਸਾਫ਼ ਹੀ ਕਹਿ ਰਹੀ ਹਾਂ ਵੀ ਸਰਕਾਰ ਹੀ ਕਰ ਰਹੀ ਹੈ। ਜਿਹੜਾ ਜੇ ਸਾਨੂੰ ਮਾਣ ਭੱਤਾ ਨਹੀਂ ਮਿਲ ਰਿਹਾ, ਟਾਈਮ 'ਤੇ ਤਨਖਾਹਾਂ ਨਹੀਂ ਮਿਲ ਰਹੀਆਂ, ਤਾਂ ਸਰਕਾਰ ਦੀ ਫੇਲੀਅਰ ਹੈ ਨਾ, ਜਿਹੜਾ ਬਜਟ ਨਹੀਂ ਦੇ ਰਹੇ। ਰਾਸ਼ਨ ਹੈ ਜਿਹੜਾ ਜੇ ਆਂਗਣਵਾੜੀ ਕੇਂਦਰਾਂ ਦੇ ਵਿੱਚ ਮਾੜਾ ਆ ਰਿਹਾ, ਤਾਂ ਉਹਦਾ ਸਿੱਧਾ ਹੀ ਜਿਹੜਾ ਸਰਕਾਰ ਦਾ ਮਤਲਬ ਮੰਤਰੀ ਸਾਡੀ, ਸਾਡੇ ਸੈਕਟਰੀ, ਜਿਨ੍ਹਾਂ ਦੇ ਹੱਥ ਦੇ ਵਿੱਚ ਇਹ ਸਾਰਾ ਕੁਛ ਹੈਗਾ, ਉਹ ਕਿਉਂ ਨਹੀਂ ਦੇਖ ਰਹੇ ਇੰਨੀ ਐਜੀਟੇਸ਼ਨ ਤੋਂ ਬਾਅਦ ਕਿ ਲੋਕ ਖਾਣਾ ਲੈਣ ਨੂੰ ਤਿਆਰ ਨਹੀਂ ਹੈਗੇ? ਤੁਸੀਂ ਖਰਾਬ ਖਾਣਾ ਜਿਹੜਾ ਪੈਕਟਾਂ ਦੇ ਵਿੱਚ ਆਂਗਣਵਾੜੀ ਕੇਂਦਰ ਦੇ ਵਿੱਚ ਭੇਜ ਰਹੇ ਹੋ, ਆਂਗਣਵਾੜੀ ਕੇਂਦਰ ਦੇ ਵਿੱਚ ਖਾਣਾ ਪੱਕ ਨਹੀਂ ਰਿਹਾ, ਖਾਣਾ ਬਣਿਆ ਬਣਾਇਆ ਫੜਾ ਦਿੰਦੇ ਆ ਲਿਫਾਫਾ, ਉਹ ਵਰਕਰ ਅੱਗੇ ਫੜਾ ਦਿੰਦੀ ਹੈ। ਸੋ ਇਹ ਇਹਦੇ ਇਹ ਕਮਿਸ਼ਨ ਖੋਰੀ ਕਰ ਰਹੇ ਆ, ਤਾਂ ਇਹਦੇ ਇਹਦੇ ਲਈ ਮੰਤਰੀ ਜ਼ਿੰਮੇਵਾਰ ਹੈ, ਸਿੱਧੇ ਮੰਤਰੀ ਜ਼ਿੰਮੇਦਾਰ ਹੈ। ਔਰ ਅਫਸਰ ਜਿਹੜਾ ਹੈਗਾ ਉਹਦੀ ਮਜਾਲ ਨਹੀਂ ਹੈਗੀ ਕਿ ਉਹ ਉਹ ਇੰਨਾ ਪੈਸਾ ਖਾ ਜਾਣਗੇ।
ਮੰਤਰੀ ਤਾਂ ਤੁਹਾਡੇ ਜਾਤੀ ਤੌਰ ਤੇ ਜਦੋਂ ਬਣੇ ਨੇ, ਮੰਨਿਆ ਜਾ ਰਿਹਾ ਸੀ ਤੁਸੀਂ, ਤੁਹਾਡੀ ਨੇੜਤਾ ਹੈ ਮੰਤਰੀ ਨਾਲ, ਨਿੱਜੀ ਤੌਰ 'ਤੇ ਵੀ ਇਹ ਮਸਲਾ ਉਠਾਇਆ ਹੋਵੇਗਾ ਉਹਨਾਂ ਕੋਲੇ?
ਮੈਂ ਮੇਰੀ ਤਾਂ ਉਹਨਾਂ ਨਾਲ ਬਹੁਤ ਵਧੀਆ ਸੀ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਸੀਗੀ ਕਿ ਜਿਵੇਂ ਸਾਰੇ ਪੰਜਾਬ ਨੂੰ ਖੁਸ਼ੀ ਹੋਈ ਸੀ, ਸਾਡਾ ਮੁੰਡਾ ਮੁੱਖ ਮੰਤਰੀ ਬਣ ਗਿਆ ਭਗਵੰਤ ਮਾਨ, ਸਾਡਾ ਕੋਈ ਕੋਈ ਕਹਿੰਦਾ ਸੀ ਸਾਡਾ ਐਮ ਐਲ ਏ ਬਣ ਗਿਆ। ਮੈਨੂੰ ਵੀ ਲੱਗਿਆ ਸੀਗਾ ਕਿ ਸਾਡੇ ਮੁਕਤਸਰ ਦੇ ਹੀ ਹੈਗੇ ਆ, ਤਾਂ ਮੈਂ ਤਾਂ ਉਹਨਾਂ ਦੀ ਪੇਸ਼ੈਂਟ ਸੀਗੀ, ਸਾਡੇ ਤਾਂ ਬੜੇ ਵਧੀਆ ਰਿਲੇਸ਼ਨ ਸੀਗੇ। ਮੇਰੀਆਂ ਅੱਖਾਂ ਹਾਲੇ ਤੱਕ ਵੀ ਤੁਹਾਨੂੰ ਲੱਗ ਰਹੀਆਂ ਕਿ ਖਰਾਬ ਹੈ, ਮੇਰੀ ਦਵਾਈ ਚੱਲਦੀ ਸੀ ਉਹਨਾਂ ਕੋਲ। ਬਹੁਤ ਵਧੀਆ ਨਾਈਸ ਲੇਡੀ ਸੀਗੇ, ਪਤਾ ਨਹੀਂ ਕੁਰਸੀ 'ਤੇ ਬਹਿਣ ਸਾਰ ਕੀ ਉਹਨਾਂ ਨੂੰ ਕਿੱਦਾਂ ਦਾ ਨਸ਼ਾ ਜਾਂ ਸਰੂਰ ਚੜ੍ਹ ਗਿਆ ਵੀ ਲੋਕ ਕੀੜੀਆਂ ਮਕੌੜੀਆਂ ਹੋ ਗਈਆਂ।
ਲੱਗਦਾ ਵੀ ਅੱਖ ਫੇਰ ਗਏ ਹੁਣ ਉਹ ਤੁਹਾਡੇ ਤੋਂ?
ਉਹ ਤਾਂ ਉੱਦਾਂ ਹੀ ਫਿਰ ਗਏ ਸੀ ਜਿੱਦੇ ਬਣ ਗਏ ਸੀ, ਹੁਣ ਨਹੀਂ, ਉਹ ਤਾਂ ਉੱਦਾਂ ਹੀ ਫਿਰ ਗਈ ਸੀ ਨਾ।
ਸਰਕਾਰ ਤਿੰਨ ਹਜ਼ਾਰ ਆਂਗਣਵਾੜੀ ਵਰਕਰ ਹੈਲਪਰ ਭਰਤੀ ਕਰਨ ਦੀ ਗੱਲ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਇਹ ਸਰਕਾਰ ਜਿਹੜਾ ਹੈਗਾ ਨਾ, ਇਹ ਸੈਂਟਰ ਤੋਂ ਆ ਹੈਗਾ, ਜਿਹੜੀ ਭਰਤੀ ਹੈ ਨਾ, ਇਹ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਹੈਗੇ ਕਿ ਹਰ ਪੰਜ ਸੱਤ ਸਾਲ ਬਾਅਦ ਜਿੰਨੀ ਆਬਾਦੀ ਵੱਧਦੀ ਹੈ ਉਸ ਹਿਸਾਬ ਨਾਲ ਆਂਗਣਵਾੜੀ ਵਧਣੇ ਚਾਹੀਦੇ ਆ। ਪੂਰੇ ਇੰਡੀਆ ਦੇ ਵਿੱਚ ਆਂਗਣਵਾੜੀ ਨਵੇਂ ਖੁੱਲ੍ਹ ਰਹੇ ਆ, ਤਾਂ ਉਹ ਉਹ ਜਿਹੜਾ ਇਹ ਮੇਨ ਸਕੀਮ ਸੈਂਟਰ ਦੀ ਹੈ, ਤਾਂ ਸੈਂਟਰ ਨੇ ਪਰਮਿਸ਼ਨ ਦਿੱਤੀ ਹੈ ਕਿ ਨਵੇਂ ਆਂਗਣਵਾੜੀ ਕੇਂਦਰ ਖੋਲ੍ਹੋ। ਸੋ ਇਹ ਨਵੇਂ ਆਂਗਣਵਾੜੀ ਕੇਂਦਰ ਉਸੇ ਉਹਦੇ ਅਧੀਨ ਹੀ ਖੋਲ੍ਹੇ ਜਾ ਰਹੇ ਆ ਅਤੇ ਇਹ ਆਪਣੀ ਵਾਹ ਵਾਹ ਵੀ ਲੁੱਟਣ ਦੀ ਗੱਲ ਹੈ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਡੀਆਂ ਜਿਹੜੀਆਂ ਗਾਈਡਲਾਈਨ ਆ, ਉਹ ਇਹ ਕਹਿੰਦੀਆਂ ਵੀ ਛੇ ਮਹੀਨੇ ਤੋਂ ਵੱਧ ਆਂਗਣਵਾੜੀ ਵਰਕਰ ਦੀ ਪੋਸਟ ਖਾਲੀ ਨਹੀਂ ਰਹਿਣੀ ਚਾਹੀਦੀ। ਆਹ ਤੁਹਾਡੇ ਸਾਹਮਣੇ ਇੱਕ ਵਰਕਰ ਰੌਲਾ ਪਾ ਰਹੀ, ਦੋ ਹਜ਼ਾਰ ਸੋਲਾਂ ਤੋਂ ਅੱਜ ਕਿੰਨੇ ਕਿਹੜੇ ਦਿਨ ਆ ਗਏ ਆ। ਪਿਛਲੀ ਸਰਕਾਰ ਨੇ ਭਰਤੀਆਂ ਨਹੀਂ ਕੀਤੀਆਂ, ਸਤਾਰਾਂ ਤੋਂ ਉਹਨਾਂ ਦੀ ਸਰਕਾਰ ਬਣ ਗਈ। ਉਹਨਾਂ ਨੇ ਇਸ ਕਰਕੇ ਕਾਂਗਰਸ ਨੇ ਭਰਤੀ ਨਹੀਂ ਕੀਤੀ ਕਿ ਜਿਹੜੀਆਂ ਉਹ ਗਾਈਡਲਾਈਨ ਬਣਾਉਣਾ ਚਾਹੁੰਦੇ ਸੀਗੇ, ਸਾਨੂੰ ਉਹ ਮਨਜ਼ੂਰ ਨਹੀਂ ਸੀਗੀਆਂ, ਕਿਉਂਕਿ ਉਹ ਉਹ ਕਹਿੰਦੇ ਸੀਗੇ ਵੀ ਆਂਗਣਵਾੜੀ ਵਰਕਰ ਹੈਲਪਰ ਦੀ ਭਰਤੀ ਦੇ ਵਿੱਚ ਵੀ ਸਾਡੀ ਸਿਫਾਰਸ਼ ਚੱਲਣੀ ਚਾਹੀਦੀ ਹੈ, ਵਰਕਰ ਹੈਲਪਰ ਸਾਡੀ ਸਿਫਾਰਸ਼ 'ਤੇ ਲੱਗਣੀ ਚਾਹੀਦੀ ਹੈ। ਅਸੀਂ ਉਦੋਂ ਪਹਿਲਾਂ ਜਿਹੜਾ ਬਾਦਲ ਸਰਕਾਰ ਸੀ ਉਹਨਾਂ ਕੋਲੋਂ ਅਸੀਂ ਕਰਵਾ ਲਿਆ ਸੀ ਵੀ ਮੈਰਿਟ 'ਤੇ ਹੋਣੀ ਚਾਹੀਦੀ ਹੈ ਆਂਗਣਵਾੜੀ ਵਰਕਰ ਹੈਲਪਰ ਦੀ ਭਰਤੀ, ਕੋਈ ਸਿਫਾਰਸ਼ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਪੰਜ ਸਾਲ ਇਸੇ ਗੱਲ 'ਚ ਭਰਤੀ ਨਹੀਂ ਕੀਤੀ ਵੀ ਜੇ ਸਾਡੀ ਨਹੀਂ ਚੱਲਣੀ, ਸਾ ਮੇਰੀ ਸਾਡੀ ਭਤੀਜੀ ਨਹੀਂ ਲੱਗਣੀ, ਮੰਤਰੀ ਦੇ ਕਹਿਣ 'ਤੇ ਕੋਈ ਨਹੀਂ ਲੱਗਣਾ, ਐਮ ਐਲ ਏ ਦੇ ਕਹਿ ਅਸੀਂ ਭਰਤੀ ਨਹੀਂ ਕਰਨੀ। ਉਦੋਂ ਅੱਗੇ ਆ ਗਏ, ਇਹਨਾਂ ਨੇ ਮਸ਼ਹੂਰੀਆਂ ਹੀ ਮਸ਼ਹੂਰੀਆਂ ਕਰੀਆਂ, ਭਰਤੀ ਦੀਆਂ ਗਾਈਡਲਾਈਨ ਇਹਨਾਂ ਨੇ ਇੰਨੀਆਂ ਖਰਾਬ ਕੀਤੀਆਂ ਕਿ ਅੱਜ ਜੇ ਇੱਕ ਹੈਲਪਰ ਵਰਕਰ ਨੇ ਵੀ ਬਦਲੀ ਕਰਾਉਣੀ ਆ, ਮੰਤਰੀ ਤੋਂ ਕਹਾਉਣਾ ਪੈਂਦਾ। ਇੱਦਾਂ ਨਹੀਂ ਹੁੰਦਾ ਸੀ ਪਹਿਲਾਂ, ਇੱਕ ਸੀ ਡੀ ਪੀ ਓ ਬਦਲੀ ਕਰ ਦਿੰਦਾ ਸੀ, ਵਰਕਰ ਹੈਲਪਰ ਦੀ ਪ੍ਰਮੋਸ਼ਨ ਕਰ ਦਿੰਦਾ ਸੀ, ਆਸ਼ਰਿਤ ਨੂੰ ਨੌਕਰੀ ਦੇ ਦਿੰਦਾ, ਸਾਰਾ ਕੰਮ ਇੱਕ ਸੀ ਡੀ ਪੀ ਓ ਲੈਵਲ 'ਤੇ ਹੋ ਜਾਂਦਾ ਸੀ। ਅੱਜ ਹਾਲਾਤ ਇਹ ਬਣੇ ਪਏ ਵੀ ਇੱਕ ਹੈਲਪਰ ਨੇ ਵੀ ਬਦਲੀ ਕਰਾਉਣੀ ਪਵੇ ਤਾਂ ਮੰਤਰੀ ਬਦਲੀ ਕਰਦੀ ਹੈ। ਸੋ ਇਹ ਸੀਟਾਂ ਫਿਲ ਨਹੀਂ ਕਰ ਰਹੇ, ਕੁਛ ਨਹੀਂ ਕਰ ਰਹੇ, ਕੰਮ ਕੋਈ ਨਹੀਂ ਕਰ ਰਹੇ ਗਰਾਊਂਡ 'ਤੇ। ਆਹ ਜਿਹੜੀਆਂ ਭਰਤੀਆਂ ਵੀ ਹੈ ਨਾ, ਇਹ ਵੀ ਨਹੀਂ ਇਹਨਾਂ ਨੇ ਕਰਨੀਆਂ। ਸੋ ਇੱਦਾਂ ਇਹ ਸਿਰਫ ਲਿਫਾਫੇਬਾਜ਼ੀ ਹੈ, ਡਰਾਮੇਬਾਜ਼ੀ ਹੈ, ਇਸ਼ਤਿਹਾਰ ਕਰਦੇ ਆ, ਕੁਛ ਨਹੀਂ ਕਰਦੇ।
ਬਹੁਤ ਸਾਰੇ ਕੰਮ ਨੇ ਜਿਹੜੇ ਤੁਹਾਨੂੰ ਸੈਂਟਰਾਂ ਤੋਂ ਬਿਨਾਂ ਦਿੱਤੇ ਹੋਏ ਨੇ, ਜਿਨ੍ਹਾਂ ਨੂੰ ਤੁਸੀਂ ਵਾਧੂ ਕੰਮ ਕਹਿੰਦੇ ਹੋ। ਅਕਸਰ ਤੁਸੀਂ ਇਹ ਚੇਤਾਵਨੀ ਦਿੰਦੇ ਹੋ ਕਿ ਅਸੀਂ ਛੱਡ ਦੇਵਾਂਗੇ, ਨਹੀਂ ਕਰਾਂਗੇ, ਪਰ ਕਰਦੇ ਆ ਰਹੇ ਹੋ। ਛੱਡ ਕਿਉਂ ਨਹੀਂ ਦਿੰਦੇ ਉਹ ਕੰਮ ਜਿਹੜੇ ਤੁਹਾਡੀ ਡਿਊਟੀ ਤੋਂ ਬਿਨਾਂ?
ਆ ਦੇਖੋ, ਜਥੇਬੰਦੀ ਦੇ ਤੌਰ 'ਤੇ ਤਾਂ ਸਾਡੀ ਜਥੇਬੰਦੀ ਹਮੇਸ਼ਾ ਫੈਸਲਾ ਕਰਦੀ ਹੈ ਵੀ ਜਿਹੜਾ ਐਕਸਟਰਾ ਵਰਕ ਹੈਗਾ ਅਸੀਂ ਉਹਨੂੰ ਨਹੀਂ ਕਰਾਂਗੇ, ਪਰ ਸਾਡੀਆਂ ਜਿਹੜੀਆਂ ਵਰਕਰਸ ਹੈਗੀਆਂ ਕੁਛ, ਜਿਹੜੀਆਂ ਸੁਪਰਵਾਈਜ਼ਰ ਦੇ ਦਬਾਅ ਹੇਠ ਆ ਜਾਂਦੀਆਂ, ਡਰ ਜਾਂਦੀਆਂ, ਉਹਨਾਂ ਨੂੰ ਇਹ ਡਰਾ ਲੈਂਦੇ ਆ ਅਤੇ ਇਸ ਕਰਕੇ ਉਹ ਕੰਮ ਕਰ ਦਿੰਦੀਆਂ। ਪਰ ਯੂਨੀਅਨ ਦੇ ਤੌਰ 'ਤੇ ਅਸੀਂ ਹਮੇਸ਼ਾ ਵਿਰੋਧ ਕਰਦੇ ਹਾਂ ਵੀ ਕੰਮ ਨਹੀਂ ਹੋਣੇ ਚਾਹੀਦੇ ਅਤੇ ਨਹੀਂ ਕਰਨੇ ਚਾਹੀਦੇ। ਜਿਹੜੇ ਐਕਸਟਰਾ ਵਰਕ ਹੈ ਉਹ ਅਸੀਂ ਕਿਉਂ ਕਰੀਏ ਜਿਹੜੇ ਸਾਡੀ ਜੋਬ ਦਾ ਹਿੱਸਾ ਨਹੀਂ ਹੈਗੇ।
ਬਰਨਾਲਾ ਦੇ ਪੀਓ ਦਫ਼ਤਰ ਦੇ ਵਿੱਚ ਲੱਖਾਂ ਰੁਪਏ ਦੀ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਘਪਲੇ ਦੀ ਗੂੰਜ ਪੈਂਦੀ ਆ, ਤੁਹਾਡੇ ਧਿਆਨ 'ਚ ਹੈ? ਜੇ ਨਹੀਂ ਤਾਂ ਹੁਣ ਆਈ ਕੀ ਕੀ ਕਰਨਾ ਚਾਹੋਗੇ, ਕਿਉਂਕਿ ਕਰੋੜਾਂ ਰੁਪਏ ਦਾ ਘਪਲਾ ਹੈਗਾ ਉਸ ਸਕੀਮ 'ਤੇ।
ਦੇਖੋ, ਤੁਸੀਂ ਇਹ ਮੁੱਦਾ ਚੁੱਕਿਆ, ਇਹ ਇਕੱਲਾ ਬਰਨਾਲੇ ਦਾ ਮੁੱਦਾ ਨਹੀਂ ਹੈਗਾ, ਇਹ ਸਾਰੇ ਪੰਜਾਬ ਦੇ ਵਿੱਚ ਇੱਦਾਂ ਚੱਲ ਰਿਹਾ। ਬਸ ਜਿਹੜਾ ਫੜਿਆ ਜਾਂਦਾ ਉਹੀ ਚੋਰ ਆ, ਬਾਕੀ ਸਾਰੇ ਸਾਧ ਹੈ। ਹੁਣ ਜਿਹੜਾ ਮੈਂ ਰਾਸ਼ਨ ਦੀ ਗੱਲ ਕੀਤੀ ਹੈ, ਠੀਕ ਹੈ, ਬੇਟੀ ਬਚਾਓ ਬੇਟੀ ਪੜ੍ਹਾਓ ਸੈਮੀਨਾਰ ਲੱਗਦੇ ਆ, ਹੋਰ ਬਹੁਤ ਸਾਰੇ ਸੈਂਟਰੀ ਪੈਡ ਵੰਡੇ ਇਹਨਾਂ ਨੇ, ਉਹਦੇ 'ਚ ਹੀ ਇਹਨਾਂ ਘਪਲਾ ਕਰ ਗਏ। ਉਡਾਨ ਸਕੀਮ ਸੀ ਸੈਂਟਰ ਸਰਕਾਰ ਦੀ, ਦੇਖੋ ਸੈਂਟਰੀ ਪੈਡਾਂ 'ਚ ਪੈਸੇ ਖਾ ਗਏ, ਰਾਸ਼ਨ 'ਚੋਂ ਪੈਸੇ ਖਾ ਗਏ, ਨੇਲ ਕਟਰ 'ਚੋਂ ਪੈਸੇ ਖਾ ਜਾਂਦੇ ਆ। ਇਹਨਾਂ ਨੇ ਗੱਡੀਆਂ ਕਿਰਾਏ 'ਤੇ ਲਈਆਂ ਜਿਹੜੀਆਂ ਸੀ ਡੀ ਪੀ ਓ ਦਫ਼ਤਰਾਂ ਦੇ ਵਿੱਚ ਹੁੰਦੀਆਂ, ਇੱਕ ਇੱਕ ਸੀ ਡੀ ਪੀ ਓ ਤਿੰਨ ਤਿੰਨ ਥਾਵਾਂ ਤੋਂ ਕਿਰਾਇਆ ਕਢਾ ਕੇ ਲੈ ਗਿਆ। ਸੋ ਇਹ ਵੇਟ ਮਸ਼ੀਨਾਂ 'ਚ ਘਪਲੇ, ਵਾਟਰ ਕੂਲਰਾਂ 'ਚ ਘਪਲੇ, ਹਰ ਥਾਂ 'ਤੇ ਘਪਲੇ ਕਰਦੇ ਆ ਇਹ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਕੋਈ ਜਦੋਂ ਚੋਰ ਅਤੇ ਕੁੱਤੀ ਰਲੇ ਹੋਣ ਅਤੇ ਇਨਕੁਆਇਰੀ ਕੌਣ ਕਰੂਗਾ? ਠੀਕ ਹੈ, ਜਦੋਂ ਪਤਾ ਹੀ ਹੈ ਵੀ ਸਾਰੇ ਖਾ ਰਹੇ ਆ ਅਤੇ ਖਾ ਰਹੇ ਆ।
ਖਰਾਬ ਰਾਸ਼ਨ ਦਾ ਮਾਮਲਾ ਜਿਹੜਾ ਸਿੱਧੇ ਤੌਰ 'ਤੇ ਸਿਹਤ ਨਾਲ ਜੁੜਿਆ ਹੋਇਆ, ਤੁਸੀਂ ਉਚੇਚੇ ਤੌਰ 'ਤੇ ਮੁੱਖ ਤੌਰ 'ਤੇ ਪਹਿਲ ਦੇ ਆਧਾਰ 'ਤੇ ਮੁੱਦਾ ਉਠਾਇਆ, ਗੱਲ ਨਹੀਂ ਸੁਣੀ ਗਈ। ਉਹਦੀ ਪੀ I L ਵੀ ਬਣਦੀ ਹੈ, ਹਾਈ ਕੋਰਟ ਦਾ ਆਸਰਾ ਵੀ ਲੈ ਸਕਦੇ ਹੋ, ਜਾ ਸਕਦੇ ਹੋ।
ਦੇਖੋ, ਉਹਦੇ ਲਈ ਸਾਡਾ ਤਾਂ ਇਹ ਸੀਗਾ ਵੀ ਅਸੀਂ ਆਪਾਂ ਐਜੀਟੇਸ਼ਨ ਕਰੀਏ, ਅਸੀਂ ਐਡ ਐਜੀਟੇਸ਼ਨ ਕਰ ਰਹੇ ਹਾਂ, ਅਸੀਂ ਲੜ ਰਹੇ ਹਾਂ, ਦੇਖਾਂਗੇ ਜੇ ਨਹੀਂ ਗੱਲ ਸੁਣੀ ਜਾਂਦੀ ਤਾਂ ਫਿਰ ਪੀ I L ਵੱਲ ਵੀ ਜਾਵਾਂਗੇ। ਵੈਸੇ ਕਈ ਵਕੀਲਾਂ ਨੇ ਇਸ ਮੁੱਦੇ 'ਤੇ ਗੱਲ ਵੀ ਕੀਤੀ ਹੋਈ ਹੈ, ਉਹ ਕਰ ਵੀ ਰਹੇ ਹੈਗੇ ਆ, ਪਰ ਚਲੋ ਸਾਡਾ ਜਿਹੜਾ ਜਥੇਬੰਦੀ ਦੇ ਤੌਰ 'ਤੇ ਸਾਡਾ ਤਾਂ ਸੀਗਾ ਕਿ ਅਸੀਂ ਐਜੀਟੇਸ਼ਨ ਕਰੀਏ, ਅਸੀਂ ਲੜੀਏ। ਦੇਖੋ, ਕਿੱਥੇ ਇਮਾਨਦਾਰ ਹੈਗੇ ਆ, ਕਿਹੜੇ ਫੀਲਡ ਦੇ ਵਿੱਚ ਇਹ ਇਮਾਨਦਾਰ ਹੈ? ਹੁਣ ਇਹਨਾਂ ਦੀਆਂ ਇਮਾਨਦਾਰੀਆਂ ਤਾਂ ਹਰ ਰੋਜ਼ ਹੀ ਸਾਹਮਣੇ ਆਈ ਜਾਂਦੀਆਂ ਨਾ। ਉਹ ਕਹਿਣ ਦੀ ਗੱਲ ਹੁੰਦੀ ਹੈ ਕਿ ਤੁਸੀਂ ਆਪਦਾ ਇੱਕ ਵਾਰੀ ਸੈਂਪਲ ਦੇ ਕੇ ਸਮਾਨ ਵੇਚਣਾ ਸੀਗਾ, ਤੁਸੀਂ ਉਹ ਲੋਕਾਂ ਨੂੰ ਇਹ ਵਿਖਾਇਆ ਸੈਂਪਲ, ਤੁਸੀਂ ਕੁਛ ਹੋਰ ਦਿੱਤਾ, ਨਿਕਲਿਆ ਵਿੱਚੋਂ ਕੁਛ ਹੋਰ ਹੈ। ਗੱਲ ਸਿਰਫ ਇੱਕ ਤੁਸੀਂ ਹੁਣ ਜੇ ਕੇਜਰੀਵਾਲ ਦੀ ਗੱਲ ਕਰੀਏ ਆਪਾਂ, ਇਮਾਨਦਾਰ ਤਾਂ ਸਭ ਤੋਂ ਕੱਟੜ ਇਮਾਨਦਾਰ ਤਾਂ ਕਹਿੰਦਾ ਸੀ ਵੀ ਸਾਡਾ ਬੌਸ ਹੈ ਕੱਟੜ ਇਮਾਨਦਾਰ, ਅਤੇ ਜਿਹੜਾ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਵੀ ਰਿਹਾ, ਅੱਜ ਵੀ ਕੇਸ ਚੱਲ ਰਿਹਾ ਉਹਦੇ 'ਤੇ ਭ੍ਰਿਸ਼ਟਾਚਾਰ ਦਾ।
ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦੀਆਂ ਮੰਗਾਂ ਮਨਵਾਉਣ ਦੀ ਖਾਤਰ ਕਿੱਥੋਂ ਤੱਕ ਐਜੀਟੇਸ਼ਨ ਲਿਜਾ ਸਕਦੇ?
ਦੇਖੋ, ਮੈਂ ਤਾਂ ਪਿਛਲੇ ਤਿੰਨ ਸਾਲ ਤੋਂ ਪਹਿਲਾਂ ਤੁਹਾਨੂੰ ਇਹ ਦੱਸਾਂ ਵੀ ਇੱਦੋਂ ਪਹਿਲਾਂ ਵੀ ਮੈਂ ਤਾਂ ਜੇਲ੍ਹਾਂ ਕੱਟੀਆਂ, ਬਹੁਤ ਸੰਘਰਸ਼ ਕੀਤੇ ਆ, ਬਹੁਤ ਕੁੱਟ ਖਾਧੀ ਆਂਗਣਵਾੜੀ ਵਰਕਰ ਹੈਲਪਰ ਵਾਸਤੇ। ਬੜੀ ਮੁਸ਼ਕਲ ਨਾਲ ਅਸੀਂ ਇਹਨਾਂ ਨੂੰ ਉੱਥੋਂ ਤੱਕ ਲੈ ਕੇ ਗਏ ਸੀ, ਪਰ ਆ ਜਿਹੜੀ ਆ ਸਰਕਾਰ ਆਈ ਹੈ ਬਦਲਾਅ ਦੀ, ਇਹਨਾਂ ਨੇ ਸਾਨੂੰ ਫਿਰ ਵਾਪਸ ਉੱਥੇ ਹੀ ਲੈ ਕੇ ਖੜ੍ਹਾ ਕਰਤਾ ਅਤੇ ਅਸੀਂ ਫਿਰ ਉਦੋਂ ਤੋਂ ਹੀ ਲੜੀ ਜਾਂਦੇ ਹਾਂ। ਅੱਜ ਸਾਡੀ ਹਾਲਤ ਇਹ ਹੈਗੀ ਵੀ ਸਾਨੂੰ ਮਾਣ ਭੱਤਾ ਲੈਣ ਵਾਸਤੇ ਲੜਨਾ ਪੈਂਦਾ, ਸਾਨੂੰ ਜਿਹੜੇ ਹੋਰ ਬੈਨੀਫਿਟ ਆ ਉਹ ਲੈਣ ਵਾਸਤੇ ਲੜਨਾ ਪੈਂਦਾ, ਰਾਸ਼ਨ ਨੂੰ ਠੀਕ ਕਰਾਉਣ ਵਾਸਤੇ ਅਸੀਂ ਲੜ ਰਹੇ ਹਾਂ। ਹਾਲਾਂਕਿ ਲਾਭਪਾਤਰੀ ਨਾਲ ਜੁੜਿਆ ਹੋਇਆ, ਲੋਕਾਂ ਨਾਲ ਜੁੜਿਆ ਹੋਇਆ ਮਸਲਾ ਹੈ, ਪਰ ਫਿਰ ਵੀ ਅਸੀਂ ਲੜ ਰਹੇ ਹਾਂ ਕਿ ਉਹ ਲੋਕ ਸਾਡੇ ਕੋਲੋਂ ਰਾਸ਼ਨ ਲੈ ਕੇ ਜਾਂਦੇ ਆ, ਜੇ ਉਹਨਾਂ ਨੂੰ ਕੁਛ ਹੁੰਦਾ ਜਾਂ ਉਹਨਾਂ ਨੂੰ ਵਧੀਆ ਖੁਰਾਕ ਨਹੀਂ ਮਿਲਦੀ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਹੈ। ਇਹ ਤਾਂ ਬਹੁਤ ਦੂਰ ਬੈਠੇ, ਇਹਨਾਂ ਨੂੰ ਕਿਹਨੇ ਪੁੱਛਣਾ? ਸੋ ਇਸ ਕਰਕੇ ਅਸੀਂ ਉਹਦੇ ਲਈ ਵੀ ਲੜ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ, ਕਰਾਂਗੇ।